ਵਾਸਤੇ ਦਿੱਤਾ। ਮੈਂ ਨਿਵੇਦਨ ਕਰਾਂਗਾ ਕਿ ਅਰੋੜਾ ਜੀ ਸਾਨੂੰ ਜਰਾ।
ਬੋਲ ਸਾਚੇ ਦਰਬਾਰ ਕੀ। ਬਹੁਤ ਹੀ ਪਾਵਨ ਪਵਿੱਤਰ ਸਥਾਨ ਦੇ ਉੱਪਰ ਔਰ ਇਸ ਖੁਸ਼ੀਆਂ ਭਰੇ ਮੌਕੇ ਦੇ ਉੱਪਰ ਇਸ ਨਵ ਨਿਰਮਾਣਿਤ ਮੰਦਿਰ ਦੇ ਵਿੱਚ, ਭਵਯ ਮੰਦਿਰ ਦੇ ਵਿੱਚ ਪਹੁੰਚੀਆਂ ਸਾਰੀਆਂ ਹੀ ਸੰਗਤਾਂ, ਮੇਰੀਆਂ ਮਾਵਾਂ, ਭੈਣਾਂ, ਮੇਰੇ ਵੀਰ, ਔਰ ਜਿਨ੍ਹਾਂ ਦੇ ਉਦਮ ਸਦਕਾ, ਜਿਨ੍ਹਾਂ ਦੀ ਹਿੰਮਤ ਸਦਕਾ ਅੱਜ ਆਪਾਂ ਇਸ ਭਵਯ ਮੰਦਿਰ ਦੇ ਦਰਸ਼ਨ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਸ਼੍ਰੀ ਦੁਰਗਿਆਣਾ ਮੰਦਿਰ ਕਮੇਟੀ ਦੇ ਸਾਰੇ ਹੀ ਸਤਿਕਾਰਯੋਗ ਸਾਥੀ ਅਹੁਦੇਦਾਰ ਖੰਨਾ ਸਾਹਿਬ, ਸੁਧੀਰ ਜੀ, ਕਿਹਦਾ ਕਿਹਦਾ ਨਾਮ ਲਵਾਂ, ਮੈਂ ਸਮਝਦਾ ਕਿ ਅੰਮ੍ਰਿਤਸਰ ਦੀ ਸਾਰੀ ਕਰੀਮ ਅੱਜ ਇਸ ਖੁਸ਼ੀਆਂ ਦੇ ਮੌਕੇ ਦੇ ਵਿੱਚ ਹਾਜ਼ਰ ਹੈ, ਸ਼ਾਮਿਲ ਹੈ। ਸੋ ਸਾਰਿਆਂ ਨੂੰ, ਖੰਨਾ ਸਾਹਿਬ ਤੁਹਾਨੂੰ, ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਕੰਗ੍ਰੈਚੁਲੇਸ਼ਨਸ ਨੇ ਕਿ ਤੁਸੀਂ ਇਸ ਭਵਯ ਮੰਦਿਰ ਦਾ ਨਿਰਮਾਣ ਰਿਕਾਰਡ ਟਾਈਮ ਦੇ, ਜਿਵੇਂ ਤੁਸੀਂ ਦੱਸਿਆ ਕਿ ਤਿੰਨ ਸਾਲਾਂ ਦੀ ਬਜਾਏ ਡੇਢ ਸਾਲ ਦੇ ਵਿੱਚ ਹੀ ਹੈ ਜਿਹੜਾ ਉਹ ਤੁਸੀਂ ਕੀਤਾ ਹੈ। ਇਹ ਵੀ ਮੈਂ ਸਮਝਦਾ ਕਿ ਤੁਸੀਂ ਇੱਕ ਨਵਾਂ ਕੀਰਤੀਮਾਨ ਹੈ ਜਿਹੜਾ ਉਹ ਉਹ ਸਥਾਪਿਤ ਕੀਤਾ। ਚਾਹੇ ਸਮਾਂ ਪਹਿਲਾਂ ਵਾਲਾ, ਮੈਂ ਸਮਝਦਾ ਕਿ ਜਿਹੜਾ ਸੌ ਸਾਲ ਦੀ ਪਹਿਲਾਂ ਗੱਲ ਕੀਤੀ ਸੀ ਸੁਧੀਰ ਜੀ ਨੇ, ਉਹ ਸੌ ਸਾਲ ਹੈ ਜਾਂ ਡੇਢ ਸਾਲ ਦੇ ਵਿੱਚ ਤੁਸੀਂ ਕਸਰ ਕੱਢਤੀ ਹੈ। ਸੋ ਤੁਹਾਨੂੰ ਮੁਬਾਰਕਾਂ ਨੇ। ਔਰ ਮੈਂ ਮੰਨ ਕੇ ਚੱਲਦਾ ਕਿ ਜਹਾਂ ਚਾਹ ਵਹਾਂ ਰਾਹ, where there is will there is way. ਜਦੋਂ ਕੋਈ ਵੀ ਕੰਮ ਸ਼ਰਧਾ ਦੇ ਨਾਲ, ਇੱਛਾ ਦੇ ਨਾਲ, ਸਾਫ਼ ਨੀਅਤ ਦੇ ਨਾਲ ਔਰ ਨੀਤੀ ਦੇ ਨਾਲ ਕੀਤਾ ਜਾਂਦਾ ਹੈ, ਉਹਨੂੰ ਪ੍ਰਭੂ ਸ਼੍ਰੀ ਰਾਮ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਆਪਣੇ ਆਪ ਹੀ ਆਪਣੇ ਆਪ ਹੀ ਉਹਨੂੰ ਉਹਨੂੰ ਬਹੁਤ ਵਧੀਆ ਤਰੀਕੇ ਨਾਲ ਸਿਰੇ ਨੇ ਜਿਹੜਾ ਉਹ ਚਾੜ੍ਹਦੇ ਨੇ, ਸੰਪੂਰਨ ਕਰ ਦਿੰਦੇ ਨੇ। ਔਰ ਉਚੇਚੇ ਤੌਰ ਤੇ ਮੈਂ ਤੁਹਾਨੂੰ ਮੁਬਾਰਕਬਾਦ ਇਸ ਗੱਲ ਦੀ ਵੀ ਦੇਣੀ ਚਾਹੂੰਗਾ ਔਰ welcome ਵੀ ਕਹਿਣਾ ਚਾਹੂੰਗਾ ਕਿ ਪੰਜਾਬ ਦੀ ਧਰਤੀ ਤੇ ਸ਼੍ਰੀ ਚੰਪਤ ਰਾਏ ਜੀ ਅੱਜ ਪ੍ਰਾਣ ਪ੍ਰਤਿਸ਼ਠਾ ਦੇ ਲਈ ਆਏ ਨੇ। ਸੋ ਉਹਨਾਂ ਦਾ ਵੀ ਸਰ, ਸੋ ਸੋ ਆਪ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਖੰਨਾ ਸਾਹਿਬ ਨੇ, ਸੁਧੀਰ ਜੀ ਨੇ ਗੱਲ ਕੀਤੀ, ਮੇਰਾ ਧੰਨਵਾਦ ਕੀਤਾ ਕਿ ਮੈਂ ਕਿਸ ਤਰੀਕੇ ਦੇ ਨਾਲ ਜੋ ਇਹਨਾਂ ਦਾ ਹੁਕਮ ਹੋਇਆ ਸੀਗਾ ਜਦੋਂ ਮੈਂ ਪਹਿਲਾਂ ਮੇਰੇ ਕੋਲ ਹਾਊਸਿੰਗ ਡਿਪਾਰਟਮੈਂਟ ਸੀ ਤੇ ਉਹਦੇ ਬਾਰੇ ਗੱਲ ਹੈ ਜਿਹੜੀ ਕੀਤੀ ਹੈ ਤੇ ਮੇਰਾ ਧੰਨਵਾਦ ਕੀਤਾ ਹੈ।
ਇੱਥੇ ਖੰਨਾ ਸਾਹਿਬ ਤੁਸੀਂ ਧੱਕਾ ਕਰ ਰਹੇ ਹੋ। ਮੈਂ ਇਹ ਮੰਨ ਕੇ ਚੱਲਦਾ ਕਿ ਉਹ ਦਰਬਾਰ, ਉਹ ਪ੍ਰਭੂ ਸ਼੍ਰੀ ਰਾਮ, ਉਹ ਪਰਮਾਤਮਾ ਜਿਹੜਾ ਕਿ ਸਾਰੀ ਦੁਨੀਆ ਦੇ ਕਾਰਜ ਕਰਦੇ ਨੇ, ਉਹ ਆਪਦਾ ਕਾਰਜ ਨਹੀਂ ਕਰਨਗੇ? ਉਹ ਕਾਰਜ ਵੀ ਇਹਨਾਂ ਦਾ ਸੀ ਤੇ ਆਹ ਕਾਰਜ ਵੀ ਇਹਨਾਂ ਦਾ। ਮੈਂ ਤਾਂ ਸਿਰਫ ਔਰ ਸਿਰਫ ਤੁਹਾਡੇ ਜ਼ਰੀਏ ਇੱਕ ਜ਼ਰੀਆ ਬਣਿਆ ਸੀ ਨਿੱਕਾ ਜਿਹਾ। ਸੋ ਇਹ ਤੁਸੀਂ ਸਿਹਰਾ ਮੈਨੂੰ ਦੇਣ ਦੀ ਬਜਾਏ ਆਪਾਂ ਤਾਂ ਆਪਾਂ ਤਾਂ ਪ੍ਰਭੂ ਦਾ ਸ਼ੁਕਰਾਨਾ ਕਰੀਏ ਕਿ ਉਹਨਾਂ ਨੇ ਆਪਣਾ ਕਾਰਜ ਜਿਹੜਾ ਉਹ ਸਿਰੇ ਚੜਾਇਆ। ਔਰ ਜੋ ਪਿਛਲਾ ਸਮੇਂ ਜਿਵੇਂ ਤੁਸੀਂ ਗੱਲ ਕੀਤੀ, ਹੁਣ ਵੀ ਜਿਹੜੀਆਂ ਤੁਸੀਂ, ਮੈਂ ਕੋਈ ਜ਼ਿਆਦਾ ਲੰਬੀ ਚੌੜੀ ਗੱਲਾਂ ਨਹੀਂ ਕਰਨੀਆਂ। ਮੇਰਾ ਸੁਭਾਗਿਆ ਹੈ ਕਿ ਮੈਂ ਇੱਥੇ ਪਹੁੰਚਿਆ। ਸਾਰੇ ਸਾਡੇ ਸਤਿਕਾਰਯੋਗ ਸਾਥੀ ਸਾਰੀਆਂ ਸਮਾਜਿਕ, ਪੋਲੀਟੀਕਲ, ਧਾਰਮਿਕ ਲਕੀਰਾਂ ਤੋਂ ਉੱਪਰ ਉੱਠ ਕੇ ਅੱਜ ਇੱਥੇ ਪਹੁੰਚੇ ਨੇ। ਸਾਰੇ ਅੰਮ੍ਰਿਤਸਰ ਦੀ ਇਸ ਪਵਿੱਤਰ ਧਰਤੀ ਨੂੰ ਮੁਬਾਰਕਾਂ ਨੇ। ਔਰ ਜਿਹੜੀ ਤੁਸੀਂ ਹੁਣ ਵੀ ਜਿਹੜੀ ਗੱਲ ਕੀਤੀ ਹੈ ਕਿ ਜੋ ਚਾਹੇ ਤਾਂ ਆਪਣਾ ਇੰਪਰੂਵਮੈਂਟ ਟਰਸਟ ਕੋਲੇ ਕੋਈ ਮਸਲਾ ਹੈ ਔਰ ਚਾਹੇ ਤੁਸੀਂ ਟੂਰਿਜ਼ਮ ਦਾ ਦਾ ਕਿਹਾ, ਸੋ ਤੁਸੀਂ ਪਿਛਲੀ ਵਾਰ ਵੀ ਤੁਸੀਂ ਤਿੰਨ ਵਜੇ ਦਾ ਜ਼ਿਕਰ ਕੀਤਾ ਸੀਗਾ ਤੇ ਹੁਣ ਵੀ ਪਰਸੋਂ ਨੂੰ ਸੋਮਵਾਰ ਨੂੰ ਤਿੰਨ ਵਜੇ ਮੇਰੇ ਕੋਲ ਆ ਜਾਓ ਚੰਡੀਗੜ੍ਹ। ਉਸ ਦਿਨ ਸਾਡਾ ਸੈਸ਼ਨ ਹੈ। ਜਿਹੜੇ ਟੂਰਿਜ਼ਮ ਮਿਨਿਸਟਰ ਨੇ ਉਹਨਾਂ ਨੂੰ ਵੀ ਬੁਲਾ ਲਾਂਗੇ, ਜਿਹੜੇ ਤੁਹਾਡੇ ਲੋਕਲ ਗਵਰਨਮੈਂਟ ਮਿਨਿਸਟਰ ਰਵਜੋਤ ਜੀ ਉਹਨਾਂ ਨੂੰ ਵੀ ਬੁਲਾ ਲਾਂਗੇ। ਤਿੰਨ ਵਜੇ ਸਾਡਾ ਪਹਿਲਾਂ ਉਸ ਸਵੇਰੇ ਪਾਣੀਆਂ ਦੇ ਮਸਲੇ ਤੇ ਸੈਸ਼ਨ ਹੈ। ਤਿੰਨ ਵਜੇ ਤੁਸੀਂ ਮੇਰੇ ਕੋਲ ਵਿਧਾਨ ਸਭਾ ਦੇ ਵਿੱਚ ਆ ਜਾਓ, ਉਹਨਾਂ ਮੰਤਰੀ ਸਾਹਿਬਾਨ ਨੂੰ ਤੇ ਅਫਸਰਾਂ ਨੂੰ ਬੁਲਾ ਕੇ ਜੋ ਮਸਲਾ ਜੋ ਮਸਲਾ ਹੋ ਸਕਦਾ ਹੋਇਆ ਔਰ ਜਿਸ ਨੂੰ ਜਿਸ ਜਿਸ ਕੰਮ ਨੂੰ ਪ੍ਰਭੂ ਦੀ ਆਗਿਆ ਹੋਈ ਉਹ ਉਸੇ ਦਿਨ ਹੀ ਨਿਬੇੜ ਦਾਂਗੇ। ਸੋ ਬਹੁਤ ਬਹੁਤ ਸੋ ਬਹੁਤ ਬਹੁਤ ਸੋ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪ੍ਰਮਾਤਮਾ, ਮੈਂ ਤਾਂ ਕਹਿੰਦਾ ਕਿ ਇਹ ਇਹ ਤੁਸੀਂ ਸ਼ੁਰੂਆਤ ਕੀਤੀ ਹੈ। ਹਰ ਪੰਜਾਬ ਦੇ ਹਰ ਛੋਟੇ ਵੱਡੇ ਸ਼ਹਿਰ ਦੇ ਵਿੱਚ ਇਹੋ ਜਿਹਾ ਹੀ ਪ੍ਰਭੂ ਦਾ ਇੱਕ ਤੁਸੀਂ ਇੱਕ ਇੱਕ ਜਿਹੜਾ ਦਰਬਾਰ ਹੈ ਉਹ ਸਜਾਓ। ਪ੍ਰਮਾਤਮਾ ਤੁਹਾਨੂੰ ਇੰਨੀ ਸ਼ਕਤੀ, ਇੰਨਾ ਇੰਨੀ ਤਾਕਤ, ਇੰਨੀ ਹਿੰਮਤ ਦੇ। ਅਸੀਂ ਲੋਕ ਭਗਤ ਹੋਣ ਦੇ ਨਾਤੇ ਜਿੱਥੇ ਸਾਡੀ ਲੋੜ ਹੋਵੇ ਹੁਕਮ ਕਰੋ, ਹਮੇਸ਼ਾ ਹਾਜ਼ਰ ਹੈ, ਉਹ ਮਿਲਾਂਗੇ। ਮਾਨ ਸਾਹਿਬ ਨੇ ਵੀ ਆਉਣਾ ਸੀਗਾ ਅੱਜ ਸਵੇਰੇ। ਐਕਚੁਅਲੀ ਦੋਨੋਂ ਗਵਰਨਰਸ, ਪੰਜਾਬ ਤੇ ਹਰਿਆਣਾ ਦੇ ਗਵਰਨਰ ਤੇ ਦੋਨੋਂ ਚੀਫ ਮਿਨਿਸਟਰ ਦਾ ਇੱਕ ਐਂਟੀ ਡਰੱਗ ਉਹਨਾਂ ਦਾ ਫੰਕਸ਼ਨ ਸੀ ਸਵੇਰੇ ਚੰਡੀਗੜ੍ਹ ਦੇ ਵਿੱਚ, ਉਹ ਉਸ ਵੀ। ਸੋ ਅਸੀਂ ਆਪਸ ਵਿੱਚ ਡਿਊਟੀਆਂ ਵੰਡ ਲਈ ਸੀਗੀ, ਤੁਸੀਂ ਉੱਧਰ ਕਰੋ, ਮੈਂ ਇੱਧਰ ਚੱਲਿਆ। ਹੁਣ ਅਸੀਂ ਜਲੰਧਰ ਇਕੱਠੇ ਹੋਣਾ ਇੱਕ ਫੰਕਸ਼ਨ ਹੈ। ਸੋ ਤੁਹਾਡਾ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਬਹੁਤ ਬਹੁਤ ਮੁਬਾਰਕਾਂ। Thank you so much ਜੀ। ਬੋਲ ਸਾਚੇ ਦਰਬਾਰ ਕੀ।
ਜੈ ਕਰਾਏ ਵੀਰ ਬਜਰੰਗੇ, हर हर करते हो तुम कन्हैया, मेरा नाम हो रहा है।
ਹਰ ਹਰ ਮਹਾਦੇਵ। ਮਹਾਦੇਵ।
और करने वाले वो हैं, कराने वाले इनसे हैं। और बहुत बढ़िया अमन जी ने कहा कि जो ठाकुर जी ने सेवा लाई मैं पूर्ण करांगा अपनी टीम के नाल। बहुत बहुत आभार। अब श्री चंपादाई से प्रार्थना करूंगा अपनी दिशा निर्देश कार्यक्रम।
एक बार फिर से मेरी सभी सज्जनों देवियों से प्रार्थना, जहां कहीं आपको स्थान मिल रहा है आप बैठें, क्योंकि अभी हम सबको मान्यवर चंपत राय जी का संबोधन मिलने वाला है। हम सबका बहुत बड़ा सौभाग्य है, ये ऐतिहासिक दिन है कि चंपत राय जी इस मंदिर में प्राण प्रतिष्ठा करने जा रहे हैं। लेकिन मैं ये देख रहा हूं कि बार बार मेरी प्रार्थना के बावजूद हम लोग बैठ नहीं रहे। एक बार बैठोगे।